ਸੋ ਤਾਂ ਕਿ ਕਿਵੇਂ ਦੇਖਦੇ ਹਾਂ ਕਿ ਪੁਲਸ ਵਾਲਾ ਤੋਂ ਮੁੱਢਵੀਂ ਜਿਸ ਤਰੀਕੇ ਨਾਲ ਲਿਜਾਉਂਦੇ ਦੀ ਵੀਡੀਓ ਆਈ ਸਾਹਮਣੇ ਉਸ ਤੋਂ ਬਾਅਦ ਪੇਸ਼ੀ ਦੇ ਵੀ ਲੈ ਕੇ ਗਏ ਮੈਡੀਕਲ ਵੀ ਹੋਇਆ ਕਿਸ ਤਰੀਕੇ ਨਾਲ ਵਿਖਿਆ ਜਾਵੇ ਜਦੋਂ ਰਿਹਾ ਦੇਖੋ ਜੀ ਪੁਲਸ ਵਾਲਾ ਜਿਹੜਾ ਰਵਈਆ ਸੀਗਾ ਬੜਾ ਹੀ ਇੱਕ ਤਾਨਾਸ਼ਾਹੀ ਸਰਕਾਰ ਦੇ ਕਹਿਣ ਤੇ ਬਹੁਤ ਜੜੀ ਕਸਿਹਟਿਆ ਗਿਆ ਸਾਨੂੰ ਤੁਸੀਂ ਆਪ ਹੀ ਕਵਰੇਜ ਕੀਤਾ ਤੇ ਲੋਕਾਂ ਤੱਕ ਸਨੇਹਾ ਪਹੁੰਚਿਆ ਜਿੱਥੋਂ ਤੱਕ ਸਾਨੂੰ ਪਤਾ ਲੱਗਿਆ ਸਾਡੇ ਸਾਥੀਆਂ ਨੇ ਦੱਸਿਆ ਵੀ ਕਾਫੀ ਜ਼ਿਆਦਾ ਵੀਡੀਓ ਵੀ ਵਾਇਰਲ ਹੋਈ ਪਰ ਬਹੁਤ ਹੀ ਨਿੰਦਣਯੋਗ ਜਿਹੜਾ ਜਿਹੜੀ ਹਰਕਤ ਸੀਗੀ ਪ੍ਰਸ਼ਾਸਨ ਦੀ ਬਹੁਤ ਹੀ ਨਿੰਦਣਯੋਗ ਹਰਕਤ ਸੀਗੀ ਚਲੋ ਮੈਂ ਜਦੋਂ ਸਾਡਾ ਮੈਡੀਕਲ ਹੋਇਆ ਅਪੀਲ ਵੀ ਕੀਤੀ ਆਪਾਂ ਸਾਰੀਆਂ ਜਤਾਇਬੰਦੀਆਂ ਨੂੰ ਵੀ ਮੈਨੂੰ ਇਨਸਾਫ ਦਵਾਇਆ ਜਾਵੇ ਸਾਡੀ ਦਸਤਾਰ ਨਹੀਂ ਕੀ ਵਾਲਾਂ ਤੋਂ ਫੜ ਕੇ ਘੜੀਸਿਆ ਗਿਆ ਮੇਰੇ ਕੋਲ ਕੇਸ ਵੀ ਮੇਰੇ ਪਏ ਨੇ ਮੈਂ ਸਾਹਮਣੇ ਹੋਏ ਨੇ ਜਿਹੜੇ ਮੇਰੇ ਕੇਸ ਪੁੱਟੇ ਗਏ ਉਸ ਕਿਸੇ ਕਿਸੇਟਣ ਦੇ ਵਿੱਚ ਤੇ ਬਹੁਤ ਹੀ ਮੈਂ ਤਾਂ ਕਹਾਂ ਵੀ ਕੜੀਆਂ ਹਰਕਤ ਪ੍ਰਸ਼ਾਸਨ ਦੀ ਇਸ ਤੋਂ ਵੱਧ ਕੀ ਹੋ ਸਕਦੀ ਹੈ ਜੀ ਪਰ ਤੁਹਾਨੂੰ ਇੱਕ ਤਰੀਕੇ ਨਾਲ ਪੇਸ਼ ਕੀਤਾ ਗਿਆ ਕਿ ਤੁਸੀਂ ਅਗਰੈਸਿਵ ਮੂਡ ਦੇ ਵਿੱਚ ਸੀਗੇ ਤੁਸੀਂ ਬਹਾਲ ਨੂੰ ਖਰਾਬ ਕਰਨਾ ਚਾਹੁੰਦੇ ਸੀਗੇ ਪੈਟਰੋਲ ਦੀਆਂ ਬੋਤਲਾਂ ਤੁਸੀਂ ਨਾਲ ਰੱਖ ਕੇ ਬੈਠੇ ਸੀਗੇ ਜੋ ਇੱਕ ਸ਼ਨੂਰ ਦੇ ਵਿੱਚ ਵੀ ਸਾਨੂੰ ਵੇਖਣ ਨੂੰ ਮਿਲਿਆ ਸੀ ਵੇਖੋ ਜੀ ਸਾਡੇ ਵੱਲੋਂ ਜੋ ਵੀ ਪੈਟਰੋਲ ਸਾਡੇ ਸਾਥੀਆਂ ਕੋਲ ਸੀਗਾ ਪਰ ਅਸੀਂ ਕੋਈ ਮਾਹੌਲ ਖਰਾਬ ਨਹੀਂ ਸੀ ਕਰਨਾ ਚਾਹੁੰਦੇ ਅਸੀਂ ਸ਼ਾਂਤਮਈ ਤਰੀਕੇ ਨਾਲ ਇੱਕ ਰੋਸ ਵੱਜੋਂ ਬੈਠੇ ਸੀ ਰੋਸ ਸਾਡਾ ਕਿਉਂ ਸੀਗਾ ਕਿਉਂਕਿ ਸਾਡੇ ਕੁਝ ਸਾਥੀਆਂ ਨੂੰ ਸਵੇਰ ਤੋਂ ਹੀ ਸਵੇਰੇ ਤਕਰੀਬਨ 4 ਵਜੇ ਤੋਂ ਲੈ ਕੇ ਘਰਾਂ ਦੇ ਵਿੱਚੋਂ ਜਿਹੜਾ ਇਹਨਾਂ ਨੇ ਅਰੈਸਟ ਕਰਨਾ ਸ਼ੁਰੂ ਕਰ ਦਿੱਤਾ ਸੀਗਾ ਉਸ ਦੇ ਰੋਸ ਦੇ ਵਿੱਚ ਜਿਹੜਾ ਸਾਨੂੰ ਇਸ ਜਿਹੜਾ ਗੇਟ ਬੰਦ ਕਰਨਾ ਪਿਆ ਨਹੀਂ ਤਾਂ ਸਾਡੀ ਸ਼ਾਂਤਮਈ 2 ਘੰਟੇ ਦਾ ਗੇਟ ਰੈਲੀ ਦਾ ਪ੍ਰੋਗਰਾਮ ਸੀਗਾ ਪਰ ਇਹ ਸਰਕਾਰ ਨੇ ਮਾਹੌਲ ਜਿਹੜਾ ਆਪ ਹੀ ਕ੍ਰੀਏਟ ਕੀਤਾ ਤੇ ਆਪ ਹੀ ਉਹਨੂੰ ਖਰਾਬ ਕੀਤਾ ਤੇ ਉਹਦਾ ਸ਼ੇਰ ਹੈ ਜਿਹੜਾ ਸਾਡੇ ਸਿਰ ਤੇ ਮੜਿਆ ਜਾ ਰਿਹਾ ਪਰ ਲੱਗਦਾ ਹੈ ਕਿ ਤੁਹਾਨੂੰ ਕੀ ਜਿਹੜੀ ਉਹ ਉਮੀਦ ਸੀਗੀ ਜਿਹੜਾ ਤੁਹਾਡਾ ਧੰਨਾ ਸੀਗਾ ਭਾਵੇਂ ਉਹ ਜਿਹੜੀ ਕੋਸ਼ਿਸ਼ ਕੀਤੀ ਦਾ ਉਹ ਕਿਤੇ ਨਾ ਕਿਤੇ ਫੇਲ ਹੋਇਆ ਦੇਖੋ ਫੇਲ ਸਰਕਾਰ ਨੇ ਆਪਣਾ ਤੰਤਰ ਵਰਤੀਏ ਸਾਡੇ ਜਿਹੜੇ ਉਸ ਧਰਨੇ ਨੂੰ ਜਿਹੜਾ ਸਾਡਾ ਵਿਰੋਧ ਨੂੰ ਫੇਲ ਕਰਨ ਦੀ ਕੋਸ਼ਿਸ਼ ਕੀਤੀ ਹੈ ਪਰ ਇਹ ਅਸੀਂ ਇਹਨੂੰ ਆਪਣਾ ਫੀਮਰ ਨਹੀਂ ਸਮਝਦੇ ਸਾਡੇ ਤੋਂ ਜਿੱਥੇ ਤੱਕ ਲੜਿਆ ਗਿਆ ਅਸੀਂ ਲੜਿਆ ਤੇ ਅੱਗੋਂ ਵਾਸਤੇ ਵੀ ਅਸੀਂ ਲੜਦੇ ਰਾਵਾਂਗੇ ਅਸੀਂ ਆਪਣੇ ਉਹਨਾਂ ਗੁਰੂਆਂ ਦੀ ਦਿੱਤੀ ਹੋਈ ਸੇਧ ਤੇ ਤੁਰਨੇ ਆ ਜਿਨ੍ਹਾਂ ਨੇ ਬਾਬਰ ਨੂੰ ਜ਼ਾਬਰ ਕਹਿਣ ਦੀ ਹਿੰਮਤ ਰੱਖੀ ਸੀ ਤੇ ਅਸੀਂ ਵੀ ਇਸ ਸਰਕਾਰ ਨੂੰ ਜ਼ਾਬਰ ਨਹੀਂ ਕਹਾਵਾਂਗੇ ਕਿਉਂਕਿ ਇਹਨਾਂ ਨੇ ਵੀ ਜ਼ਬਰ ਕੀਤਾ ਸਾਡੇ ਨਾਲ ਬਹੁਤ ਜ਼ਿਆਦਾ ਤੇ ਕਿਤੇ ਨਾ ਕਿਤੇ ਸਾਡੀ ਆਵਾਜ਼ ਨੂੰ ਦਬਾ ਕੇ ਜਿਹੜਾ ਆਪਣੀ ਮਾੜੀ ਨੀਤੀ ਜਿਹੜਾ ਨੀਤੀਕਰਨ ਕਰਨਾ ਚਾਹੁੰਦੀ ਸੀ ਉਹ ਨੀਤੀਕਰਨ ਕਰਨ ਦੇ ਵਿੱਚ ਕਾਮਯਾਬ ਹੋਈ ਆ ਕਿ ਕਹੋਗੇ ਅੱਜ 4 ਦਿਨ ਬਾਅਦ ਘਟਪਟੜੀ ਜਮਾਨਤ ਹੋਈ ਹੈ ਕਿਸ ਤਰੀਕੇ ਨਾਲ ਚੱਲ ਰਹੀ ਹੈ ਜੇ ਕੀ ਸਾਨੂੰ ਮਲੋ ਥਾਣਿਆਂ ਚ ਜ ਜੇਨਾ ਚ ਡੱਕਿਆ ਗਿਆ ਅਸੀਂ ਆਪਣੀ ਹੋਂਦ ਨਾਲ ਲੜਦੇ ਹੋਏ ਅੱਜ ਅਸੀਂ ਜਨਜ ਮੰਡਲ ਨਾਲ ਇੱਥੇ ਆਏ ਹਾਂ ਅਮ ਆਦਮੀ ਪਾਰਟੀ ਦੀ ਸਰਕਾਰ ਇਹ ਸਾਨੂੰ ਜਬਰੀ ਝੁਕ ਕੇ ਚਾਰਤਮਈ ਪ੍ਰਦਰਸ਼ਨ ਕਰਦਿਆਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਤੇ ਸਾਡੇ ਸਾਥੀ ਸੁਲਤਾਨ ਸਿੰਘ ਜੀ ਸਾਡੇ ਨਾਲ ਖੜੇ ਨੇ ਜਿਨ੍ਹਾਂ ਦੇ ਕਿਸਾਨੀ ਵੀ ਬੇਅਦਬੀ ਹੋਈ ਸਾਨੂੰ ਕੜੀ ਸਟਡੀਓ ਕੋਟ ਮਾਰ ਕਰਕੇ 500 ਬਲਵਰਤਕ ਸਾਨੂੰ ਜਿਨ੍ਹਾਂ ਨੇ niche ਸੁਣਿਆ ਪੰਸੀ ਨਿਵਾਦ ਕਰਦੇ ਆ ਕਿਸਾਨ ਜਥੇਬੰਦੀਆਂ ਦਾ ਕਰਮਚਾਰੀ ਜਥੇਬੰਦੀਆਂ ਦਾ ਸਟੂਡੈਂਟ ਜਥੇਬੰਦੀਆਂ ਦਾ ਤੇ ਨਾਲ ਦੀ ਨਾਲ ਭਰਾਤਰੀ ਜਥੇਬੰਦੀਆਂ ਦਾ ਜਿਨ੍ਹਾਂ ਨੇ ਸਾਡੀ ਹਮਾਇਤ ਕੀਤੀ ਤੇ ਨਾਲ ਵੀ ਨਾਲ ਸੀ ਧੰਨਵਾਦ ਕਰਦੇ ਆ ਸਭੀ ਪੰਜਾਬ ਰੂਪੀਆਂ ਦੇ ਪਨ ਵਸੇ 25 11 ਯੂਨੀਅਨ ਦੇ ਜੋ ਆਗੂ ਸਹਿਬਾਨ ਬਾਹਰ ਸੀ ਜਿਨ੍ਹਾਂ ਦੀ ਸੂਝਵਾਜ ਤੇ ਸਦਕਾ ਅਸੀਂ ਇਸ ਸੰਘਰਸ਼ ਨੂੰ ਜਿੱਤੇ ਆ ਤੇ ਸਰਕਾਰ ਜਿਹੜੀ ਬੈਕਵੁੱਡ ਤੋਂ ਆਈ ਕਿਤੇ ਨਾ ਕਿਤੇ ਸਰਕਾਰ ਦੀ ਨਲੈਕੀ ਆ ਲੋਕੀ ਕਰਦੇ ਮਲਾਜਮਾਂ ਨੂੰ ਹੜਤਾਲ ਲਈ ਲੜਦੇ ਮਲਾਜਮਾਂ ਨੂੰ ਇਸ ਤਰ੍ਹਾਂ ਚੁੱਕ ਕੇ ਜੇਲ੍ਹਾਂ ਦੇ ਵਿੱਚ ਸੁੱਟਣਾ ਇਸ ਤਰ੍ਹਾਂ ਦੀ ਸਰਕਾਰ ਤੇ ਮੀਨਜਮਾਟੋ ਮਜਬੂਰ ਹੋਈ ਦੋਸੋਈ ਜਿਸੀ ਆ ਪੰਜਾਬ ਵਾਸੀਆਂ ਦੀ ਬਦੌਲਤ ਸੰਘਰਸ਼ੀ ਲੋਕਾਂ ਦੀ ਵਗੋਂ ਤੋਂ ਅੱਜ ਜਿੱਤ ਕੇ ਬਾਹਰ ਆਇਆ ਤੁਸੀਂ ਕਿਸ ਤਰੀਕੇ ਨਾਲ ਦੇਖ ਰਹੇ ਹੋ ਕਿ ਬਾਣਾ ਤੋਂ ਕਿੱਛਿਆ ਗਿਆ ਜਿਸ ਤਰੀਕੇ ਹਸਤਾਲ ਬਈ ਨਾਲ ਖੂਦ ਹੈ ਬਾਣਾ ਤੋਂ ਕਿੱਛਿਆ ਗਿਆ ਸਰਕਾਰ ਦਾ ਕੀ ਰਵਈਆ ਸੀਗਾ ਕੋਜੀ ਇਹ ਰਵਈਆ ਆਪਾਂ ਇਹ ਕਹਿ ਸਕਦੇ ਆ ਵੀ ਪਾਨਾ ਸਹੀ ਰਵਈਏ ਦੇ ਨਾਲ ਸਾਡੇ ਨਾਲ ਵਤੀਰਾ ਕੀਤਾ ਗਿਆ ਜਿਵੇਂ ਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਵੀ ਵੱਖ-ਵੱਖ ਯੂਨੀਅਨਾਂ ਪ੍ਰੋਗਰਾਮ ਕਰਦੀਆਂ ਨੇ ਸੰਘਰਸ਼ ਕਰਦੀਆਂ ਨੇ ਹੜਤਾਲਾਂ ਮੁਜਾਹਰੇ ਕਰਦੀਆਂ ਨੇ ਜਿਵੇਂ ਕਿ ਟੀਚਰ ਸਾਡੀਆਂ ਭੈਣਾਂ ਉਹਨਾਂ ਨੂੰ ਮਾਰਿਆdoctype ਇਹ ਵੀ ਤਾਂ ਸਾਡੇ ਦੇ ਪਾਣੀ ਦੀਆਂ ਮਸ਼ਹਾਰਾਂ ਹੋਈਆਂ ਸਾਡੇ ਦਾ 307 ਦੇ ਪਰਚੇ ਦਰਜ ਕੀਤੇ ਗਏ ਸਾਡੇ ਸਾਥੀ ਆਰਮੀ ਕੁਝ ਜੇਲ੍ਹਾਂ ਦੇ ਵਿੱਚ ਬੰਦ ਨੇ ਨਜ਼ਰਬੰਦ ਕੀਤੇ ਹੋਏ ਨੇ ਅਸੀਂ ਉਹਨਾਂ ਤੋਂ ਕਰ ਚੁੱਪ ਨਹੀਂ ਬੈਠਾਂਗੇ ਜਿਨ੍ਹਾਂ ਤੋਂ ਕਰ ਸਾਡੇ ਸਾਥੀ ਬਹਾਲੀ ਹੋਣਗੇ ਡੋਡਰੇ ਵੀ ਨਹੀਂ ਪਹਿਣਗੇ ਤੇ ਸਾਡੀਆਂ ਹੱਕੀ ਤੇ ਜਾਇਜ਼ ਮੰਗਾਂ ਦਾ ਪੰਜਾਬ ਸਰਕਾਰ ਨਪਟਾਰਾ ਨਹੀਂ ਕਰ ਰਹੀ ਸਾਡਾ ਕਿਸ ਤਰੀਕੇ ਨਾਲ ਦਿਖ ਰਿਹਾ ਕਿ 307 ਦੇ ਜਿਹੜੇ ਪਰਚੇ ਦਰਜ ਹੋਏ ਸੀ ਕਿੰਨੇ ਕੁ ਮੁਲਾਜ਼ਮ ਨੇ ਹੋ ਜਿੰਨੇ ਕਿਤੇ 307 ਦੇ ਪਰਚੇ ਦਰਜ ਹੋਏ ਸੀ ਸੂਰੇ ਪੰਜਾਬ ਦੇ ਵਿੱਚ ਘੱਟੋ ਘੱਟ ਸਾਡੇ 20 ਤੋਂ 25 ਮਲਾਜਮਾਂ ਦੀ ਗਿਣਤੀ ਹੈ ਜਿਨ੍ਹਾਂ ਦੇ ਉੱਪਰ 907 ਦੇ ਝੂਠੇ ਪਰਚੇ ਪਾ ਕੇ ਸਾਡੇ ਸਾਥੀਆਂ ਨੂੰ ਜੇਲ੍ਹਾਂ ਦੇ ਵਿੱਚ ਨੱਕਿਆ ਗਿਆ ਪੂਰੀਆਂ ਵੀਡੀਓਜ਼ ਜਿਹੜੀਆਂ ਬਣ ਕੇ ਸੋਸ਼ਲ ਮੀਡੀਆ ਤੇ ਆਈਆਂ ਨੇ ਪਾਈ ਸਰਕਾਰ ਦੀ ਮਲਕੀਆ ਚਾਹਤ ਮੁੱਚ ਕੇ ਸੰਘਰਸ਼ੀ ਲੋਕਾਂ ਨੂੰ ਦੱਬਣਾ ਸੰਘਰਸ਼ੀ ਲੋਕਾਂ ਦੀ ਆਵਾਜ਼ ਨੂੰ ਦੱਬਣਾ ਪਰ ਜਿਉਂ-ਜਿਉਂ ਸਾਨੂੰ ਦੱਬਣਗੇ ਜਿਉਂ ਜੇ ਸਿਰ ਉੱਪਰ ਕੇ ਉੱਪਰ ਨੂੰ ਆਵਾਂਗੇ ਤੇ ਵਾਅਦਾ ਸੱਚੇ ਪਾਤਸ਼ਾਹ ਸਾਡੇ ਨਾਲ ਹੈ ਜਿੱਦਾਂ ਹਮੇਸ਼ਾ ਲੜਦੇ ਲੋਕਾਂ ਦੀ ਹੁੰਦੀ ਹੈ ਕਿ ਤੁਹਾਡੀ ਸਹਿਮਤੀ ਹੈ ਕਿਉਂਕਿ ਇਹ ਮੰਗ ਰੱਖੀ ਗਈ ਸੀ ਰੇਸ਼ਨ ਤੇ ਗਿਲਵਲ ਨੂੰ ਕਿ ਤੁਹਾਡੀ ਜਿਹੜੀ ਹੈ ਉਹ ਤੁਹਾਨੂੰ ਰਿਲੀਜ਼ ਕੀਤਾ ਜਾਵੇ ਤਾਂ ਦੂਸਰੇ ਪਾਸੇ ਹੜਤਾਲ ਖਤਮ ਕਰ ਦਿੱਤੀ ਜਾਵੇਗੀ ਲੇਕਿਨ ਜਿਹੜਾ ਤੁਹਾਡਾ ਅਸਲ ਮੁੱਦਾ ਸੀਗਾ ਕੀ ਕਿਲੋਮੀਟਰ ਸਕੀਮ ਜਿਹੜੀ ਉਹ ਬੰਦ ਕਰ ਦਿੱਤੀ ਸੀ ਆਵੇ ਉਹਦਾ ਟੈਂਡਰ ਜਿਹੜਾ ਨਾ ਘਟਿਆ ਜਾਵੇ ਕੀ ਉਹਦੇ ਤੇ ਅਮਲ ਹੈ ਜਾਂ ਹਰਤਾਲ ਖਤਮ ਹੋ ਗਈ ਹੈ ਜਾਂ ਕੋਈ ਜਾਣਕਾਰੀ ਹੈ ਤਾਂ ਬਿਲਕੁਲ ਜੀ ਅਸੀਂ ਦੇਖੋ ਝੇਲਾਂ ਦੇ ਵਿੱਚ ਨਜਵੰਦ ਸੀ ਫਿਰ ਹਾਲ ਸਾਨੂੰ ਉਸ ਵਾਰ ਅਪਡੇਟ ਬਾਰੇ ਕੁਝ ਵੀ ਪਤਾ ਨਹੀਂ ਹੈਗਾ ਬਾਹਰ ਆ ਕੇ ਅਸੀਂ ਸਾਡੇ ਸਾਥੀਆਂ ਨਾਲ ਕੱਲ੍ਹ ਬਾਤ ਕਰਾਂਗੇ ਜੋ ਵੀ ਅੱਗੇ ਦੀ ਰਣਨੀਤੀ ਹੋ ਅਸੀਂ ਮੀਟਿੰਗ ਕਰਕੇ ਉਹਦਾ ਐਲਾਨ ਵੀ ਕਰਾਂਗੇ ਤੇ ਵਿਚਾਰ ਵਟਾਂਦਰਾ ਵੀ ਕਰਾਂਗੇ ਕੋਈ ਪਰਮਾਤਿਕਰਾਪਿਆ ਪੁਲਿਸ ਦਾ ਜਾਂ ਕਿਸੇ ਤਰੀਕੇ ਦਾ ਡੌਚਰ ਕੀਤਾ ਗਿਆ ਕਿ ਪੱਗਾਂ ਨੂੰ ਵੱਲੋਇਆ ਕਿਸੇ ਤਰੀਕੇ ਦਾ ਬਿਲਕੁਲ ਜੀ ਦੇਖੋ ਸੋਸ਼ਲ ਮੀਡੀਆ ਦੇ ਉੱਪਰ ਸਾਡੇ ਸਾਥੀ ਨੂੰ ਦਸਤਾਰਾਂ ਤੋਂ ਫੜ ਕੇ ਉਹਦੀ ਪੱਗ ਦੀ ਬੇਅਦਬੀ ਕੀਤੀ ਗਈ ਅਸੀਂ ਮੰਗ ਕਰਦੇ ਹਾਂ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਮਾਨਯੋਗ ਮੁੱਖ ਮੰਤਰੀ ਭਗਵਤ ਮਾਨ ਜੀ ਵੀ ਜਿਸ ਵੀ ਸੈਕਸ਼ਨ ਐ ਸਾਦੇ ਸਾਥੀ ਦੀ ਬੇਦਬੀ ਕੀਤੀ ਹੈ ਕੇਸਾਂ ਦੀ ਬੇਦਬੀ ਕੀਤੀ ਹੈ ਉਹਦੀ ਪੱਗ ਦੀ ਬੇਦਬੀ ਕੀਤੀ ਹੈ ਸਾਨੂੰ ਪਤਾ ਲੱਗੇ ਸਾਡੀ ਮੈਨੇਜਮੈਂਟ ਦਾ ਉੱਚ ਅਧਿਕਾਰੀ ਵੀ ਉਹਦੀ ਬੇਦਬੀ ਦੇ ਵਿੱਚ ਸ਼ਾਮਲ ਸੀ ਕਰਾਉਣ ਦੇ ਵਿੱਚ ਸਾਨੂੰ ਅਸੀਂ ਜਥੇਬੰਦੀ ਵੱਲੋਂ ਅਚਾਨਕ ਤੰਤਰਾ ਕਰਕੇ ਚਾਹੇ ਸਾਨੂੰ ਕਿਸੇ ਵੀ ਤਰ੍ਹਾਂ ਦੀ ਕਿਸੇ ਵਕੀਲ ਦੀ ਸਲਾਹ ਲੈਣੀ ਪਵੇ ਚਾਹੇ ਸਾਨੂੰ ਕਿਸੇ ਵੀ ਰਾਸ਼ਟਰੀ ਜਥੇਬੰਦੀ ਸਲਾਹ ਲੈਣੀ ਪਵੇ ਚਾਹੇ ਕਿਸੇ ਵੀ ਸਾਨੂੰ ਸਤਕਾਰਯੋਗ ਬਜ਼ੁਰਗਾਂ ਦੀ ਸਲਾਹ ਲੈਣੀ ਪਵੇ ਤੇ ਅਸੀਂ ਉਹ ਸਲਾਹ ਲੈ ਕੇ ਗੱਲਬਾਤ ਕਰਕੇ ਉਸ ਉੱਪਰ ਜਥੇਬੰਦੀ ਦੀ ਮੀਟਿੰਗ ਕਰਕੇ ਅਗਲਾ ਫੈਸਲਾ ਲਵਾਂਗੇ ਠੀਕ ਹੈ